ਤੋ ਜਿ ਸਗਾ ਆਉਂਦਾ ਪਰ ਐਕਚੁਅਲੀ ਮੈਂ ਇਹੀ ਥੋੜਾ ਪੈਨਿਕ ਹੋ ਗਿਆ ਲੋ ਕਿ ਕਿਹੜਾ ਭਾਰਤ ਨੇ ਬੀਤੀ ਰਾਤ ਸਟ੍ਰਾਈਕ ਕੀਤੀ ਹੈ ਨੌ ਜਗ੍ਹਾ ਤੋਂ ਕੀ ਲੱਗਦਾ ਪਾਕਿਸਤਾਨ ਅੰਬਲਕ ਇਦਾਂ ਜੀ ਦੇਖੋ ਉਹ ਤਾਂ ਜ਼ਰੂਰੀ ਵੀ ਸੀਗਾ ਜੋ ਮਤਲਬ ਸਿਗਾ ਲੋਕ ਵੀ ਚਾਹੁੰਦੇ ਸੀਗੇ ਸ਼ੁਰੂ ਤੋਂ ਤੇ ਪਰ ਹੁਣ ਜਿਹੜਾ ਆ ਹੁਣ ਮਾਹੌਲ ਜਿਹੜਾ ਬਣਿਆ ਲੋਕ ਥੋੜੇ ਪੈਨਿਕ ਹੋ ਗਏ ਜਲਦੀ ਦੇ ਵਿੱਚ ਕਰ ਰਹਾ ਆਪਣਾ ਕਿਹੜੇ ਸ਼ੂਟਿੰਗਾਂ ਕੀਤੀਆਂ ਜਾ ਰਹੀਆਂ ਬੜਾ ਰਸ਼ ਮੋਲਾ ਦੇ ਵਿੱਚ ਪੈ ਗਿਆ ਹੋਇਆ ਇੱਕੋ ਦਾਮੀ ਤੇ ਰਾਤ ਦੇ ਜਿਹੜੇ ਲੋਕਾਂ ਨੇ ਚੀਜ਼ਾਂ ਸੁਣੀਆਂ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਲੱਗਦਾ ਹਾਂ ਵੀ ਸ਼ਾਇਦ ਜੰਗ ਲੱਗ ਜਾਵੇ ਹਾਂ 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 ਜੀ ਠੀਕ ਹੈ ਉਹਦੇ ਮਤਲਬ ਤੁਸੀਂ ਵੀ ਜਿਹੜੀਆਂ ਕਿਤੇ ਸਾਰੇ ਹਾਂਜੀ ਹਾਂਜੀ ਬਿਲਕੁਲ ਬਿਲਕੁਲ ਕੀ ਸਹੀ ਕੀਤਾ ਭਰਤ ਹਾਂ ਮੇਰੇ ਹਿਸਾਬ ਨਾਲ ਠੀਕ ਹੈ

ਇਹ ਲੱਗਦਾ ਪਰ ਸਰਕਾਰ ਕਾ ਨੋਜਗਾ ਸਟ੍ਰਾਈਕ ਕੀਤੀ ਪਾਕਿਸਤਾਨ ਦੇ ਉੱਤੇ ਕੀ ਲੱਗਦਾ ਸਹੀ ਕੀਤਾ ਨਾ ਵੈਸੇ ਤੋਂ ਸਹੀ ਕਰ ਰਹਾ ਹੈ ਕਰਨਾ ਵੀ ਚਾਹੀਏ ਕਿਉਂਕਿ ਉਹਨਾਂ ਨੇ ਕਰਾ ਵੀ ਤਾਂ ਕੁਝ ਐਸਾ ਹੀ ਹੈ ਨਾ ਜੀ ਨਿਸ਼ਾਨ ਸਰਪਾਲ ਜੀ ਅੱਜ ਸਾਰੇ ਸਾਰੇ ਸ਼ੋਪਿੰਗਾਂ ਕੀਤੀ ਜਾ ਰਹੀ ਹੈ ਸ਼ੋਪਿੰਗ ਮਾਲ ਦੇ ਵਿੱਚ ਬੜਾ ਰੱਜ ਪਿਆ ਹੋਇਆ ਹੈ ਕੀ ਕਾਰਨ ਹੈ ਲੋਕ ਦਹਿਸ਼ਤ ਦੇ ਵਿੱਚ ਬਸ ਐਸੀ ਕਰਕੇ ਜਿਹੜਾ ਜੰਗ ਦਾ ਮਾਹੌਲ ਬਣਿਆ ਹੋਇਆ ਹੈ ਉਹਦੇ ਕਰਕੇ ਹੀ ਹਰ ਕੋਈ ਚੰਦਾ ਮੈਂ ਰਾਸ਼ਨ ਸਟਾਕ ਕਰ ਲਵਾਂ ਜੀ ਤਾਂ ਕਿ ਜਿਹੜਾ ਆਉਣ ਵਾਲਾ ਟਾਈਮ ਹੈ ਉਹਨਾਂ ਦਾ ਉਸ ਹਿਸਾਬ ਨਾਲ ਨਿਕਲ ਜਾਏ ਬਾਕੀ ਇਹ ਜਿਹੜੀ ਜੰਗ ਲੱਗੀ ਹੈ ਇਹਦੇ ਲਈ ਹੁਣ ਦੋਨੋਂ ਮੁਲਕਾਂ ਦੇ ਉੱਤੇ ਇਹਦਾ ਇਫੈਕਟ ਪੈਣਾ ਹੀ ਹੈ ਦੇਖਦੇ ਹਾਂ ਬਾਕੀ ਕੀ ਸਾਡੀ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ ਹੈ ਸਵੇਰ ਤੋਂ ਲਗਾਤਾਰ ਰਸ਼ ਬਿਆ ਆਇਆ ਲੋਕ ਮੈਂ ਕਹਿੰਨਾ ਜੀ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ ਡੀਮਾਰਟ ਦੇ ਅੰਦਰ ਅਤੇ ਬਟਾਰਨ ਕੋਟ ਚੌਂਕ ਦੇ ਵਿੱਚ ਅੱਛਾ ਜੀ ਔਰ ਥੋੜਾ ਜਿਹਾ ਸਮਾਨ ਲੈਣ ਦੀ ਵੀ ਘਟੋਕਾਰ ਤੁਹਾਨੂੰ 2 ਤੋਂ 3 ਘੰਟੇ ਇੱਥੇ ਲੱਗਦੇ ਬਿਲਕੁਲ ਇੱਕਦਮ ਜੀ ਪੈਨਿਕ ਸਿਚੁਏਸ਼ਨ ਹੋਈ ਦੀ ਇਸ ਟਾਈਮ ਇਹਦੇ ਕਰਕੇ ਹੀ ਜ਼ਿਆਦਾ ਰਸ਼ ਕ੍ਰੀਏਟ ਹੋ ਰਿਹਾ ਹੈ ਉਹੀ ਜੋ ਸਮਝ ਆ ਰਿਹਾ ਹੈ ਇਸੇ ਕਰਕੇ ਹਰ ਕੋਈ ਚਾਹੁੰਦਾ ਕਿ ਮੈਂ ਆਪਣਾ ਰਾਸ਼ਨ ਸਟਾਕ ਕਰ ਲਵਾਂ ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਪਤਾ ਨਹੀਂ ਕੀ ਕੀ ਅੱਗੇ ਹੋਣਾ ਕੀ ਭਾਰਤ ਸਰਕਾਰ ਨੇ ਵਧੀਆ ਕੀਤਾ ਨਾ ਬਿਲਕੁਲ ਮੈਂ ਤੇ ਹਾਂਜੀ ਬਿਲਕੁਲ ਕਰਨਾ ਚਾਹੀਦਾ ਸੀਗਾ ਜੀ ਤਾਂ ਹੀ ਹਾਂਜੀ ਬਿਲਕੁਲ ਬਿਲਕੁਲ ਜੀ ਤੇ ਇਸ ਤਰ੍ਹਾਂ ਹੀ ਮੌਕ ਡ੍ਰਿਲ ਹੋਏਗੀ ਜਾਂ ਬਲੈਕਆਊਟ ਹੋਏਗਾ ਤੇ ਜਿਹੜੇ ਆਪਣਾ ਸਿਵਿਲियन ਹਨ ਉਹਨਾਂ ਨੂੰ ਪਤਾ ਚੱਲੇਗਾ ਜੀ ਅਸੀਂ ਕਿਸ ਤਰ੍ਹਾਂ ਆਪਣੇ ਆਪ ਬਚਾਅ ਕਰ ਸਕਦੇ ਹਾਂ ਇਹ ਚੀਜ਼ਾਂ ਜੋ ਵੀ ਹਦਾਇਤਾਂ ਗਵਰਨਮੈਂਟ ਵੱਲੋਂ ਦਿੱਤੀਆਂ ਜਾਂਦੀਆਂ ਉਹ ਸਾਰਿਆਂ ਨੂੰ ਮੰਨੀਆਂ ਚਾਹੀਦੀਆਂ ਔਰ ਕਰਨੀਆਂ ਵੀ ਚਾਹੀਦੀਆਂ ਮੈਨੂੰ ਤਾਂ ਇਹ ਲੱਗਦਾ ਸੀ ਅਰਜਨ ਜੀ ਕੀ ਲੱਗਦਾ ਹੈ ਅੱਜ ਵੀ ਸ਼ੋਪਿੰਗ ਮਾਲ ਫੇਰੇ ਫੇਰੇ ਸ਼ੋਪਿੰਗ ਮਾਲ ਫੇਰੇ ਪਹੁੰਚੇ ਆਏ ਹਾਂ ਜੀ ਸਰ ਮੈਨੂੰ ਘੰਟੇ ਤੋਂ ਡੇਢ ਘੰਟਾ ਜੋ ਹੈ ਅੰਦਰ ਸ਼ੋਪਿੰਗ ਕਰਨ ਲਈ ਮੈਂ ਆਇਆ ਸੀ ਮੈਂ ਤੇ ਰੂਟੀਨ ਦੇ ਹਿਸਾਬ ਨਾਲ ਘਰ ਦਾ ਸਮਾਨ ਲੈ ਲਈ ਆਇਆ ਸੀ ਪਰ ਅੰਦਰ ਜਦੋਂ ਆ ਕੇ ਦੇਖਿਆ ਕਿ ਅੰਦਰ ਤੇ ਬਹੁਤ ਜ਼ਿਆਦਾ ਮਤਲਬ ਪੈਨਿਕ ਦੀ ਸਿਚੁਏਸ਼ਨ ਕ੍ਰੀਏਟ ਹੋਈ ਦੀ ਹੈ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਡਰ ਹੈ ਇਸ ਵੇਲੇ ਕੀ ਪਤਾ ਨਹੀਂ ਕੀ ਹੋ ਜਾਣਾ ਔਰ ਜ਼ਿਆਦਾ ਤੋਂ ਜ਼ਿਆਦਾ ਲੋਕ ਮੇਰੇ ਵਰਗੇ ਲੋਕ ਜੋ ਹੈ ਉਹ ਐਵੇਂ ਕਿ ਇਸ ਵੇਲੇ ਰਾਸ਼ਨਿੰਗ ਕਰ ਰਹੇ ਸਾਮਾਨ ਕੀ ਪਤਾ ਨਹੀਂ ਕੀ ਹੋ ਜਾਣਾ ਤੇ ਉਸ ਲਈ ਆਪਾਂ ਆਪਣੇ ਘਰ ਦਾ ਸਾਮਾਨ ਲੈ ਲੋ ਜੇ ਜੋ ਵੀ ਹੈਗਾ ਜ਼ਿਆਦਾ ਤੋਂ ਜ਼ਿਆਦਾ ਰਾਸ਼ਨ ਜਾਂ ਹੋਰ ਚੀਜ਼ਾਂ ਦੀ ਜਰੂਰਤ ਦੀਆਂ ਆਈਆਂ ਉਹ ਖਰੀਦ ਰਹੇ ਨੇ ਕਿਹੜਾ ਬੀਤੀ ਰਾਤ ਭਾਰ ਕੋਲ ਸਾਈਕੀ ਕਿ ਨੋ ਜਗ੍ਹਾ ਦੇ ਉੱਤੇ ਕੀ ਲੱਗਦਾ ਸਰ ਮੈਂ ਕਹਿੰਦਾ ਬਹੁਤ ਵਧੀਆ ਜੋ ਹੈ ਪਾਕਿਸਤਾਨ ਨੂੰ ਪਾਕਿਸਤਾਨ ਦੀ ਜੁਬਾਨ ਦੇ ਵਿੱਚ ਜਿਹੜਾ ਹੈਗਾ ਉਹ ਜਵਾਬ ਦਿੰਦਾ ਹੈ ਕਿ ਸਾਡੀ ਸਰਕਾਰ ਨੇ ਬਹੁਤ ਵਧੀਆ ਸਾਨੂੰ ਆਪਣੀ ਸਰਕਾਰ ਦੇ ਉੱਤੇ ਸਾਡੀਆਂ 선ਾਵਾਂ ਦੇ ਉੱਤੇ ਜੋ ਹੈ ਉਹ ਪ੍ਰਾਊਡ ਹੈ ਕਿ ਉਹਨਾਂ ਨੇ ਬਹੁਤ ਵਧੀਆ ਜੋ ਹੈ ਇੱਕ ਕਦਮ ਲਿੱਤਾ ਮਤਲਬ ਕਦਮ ਚੁੱਕਿਆ ਔਰ ਉਹਨਾਂ ਨੂੰ ਜਵਾਬ ਦਿੰਦਾ ਹੁਣ ਮਤਲਬ ਕੱਲੇ ਪਾਕਿਸਤਾਨ ਨੇ ਪੂਰੀ ਦੁਨੀਆ ਨੂੰ ਜੋ ਹੈ ਉਹ ਪਤਾ ਲੱਗ ਜੇਗਾ ਕਿ ਜਿਹੜਾ ਨਵਾਂ ਭਾਰਤ ਹੈ ਇਹ ਹੁਣ ਜਵਾਬ ਦੇਣ ਵਾਲਾ ਭਾਰਤ ਹੈ ਇਹ ਪਹਿਲਾਂ ਮਤਲਬ ਵੰਗੂਰੀ ਹੈਗਾ ਕਿ ਸਬੂਤ ਪੇਸ਼ ਕਰੀ ਜੋ ਤੇ ਕੋਈ ਕਾਰਵਾਈ ਨਾ ਹੋਵੇ ਹੁਣ ਨਾਲੋਂ ਨਾਲ ਹੀ ਜੋ ਹੈ ਉਸ ਜਵਾਬ ਦੇ ਕੇ ਹਸਾਬ ਬਰਾਬਰ ਕਰ ਦਿੱਤਾ ਜਾ ਰਿਹਾ ਆਪਰੇਸ਼ਨ ਸੰਧੂਰ ਜੋ ਸਾਡੀ ਗਵਰਨਮੈਂਟ ਨੇ ਕੱਲ ਰਾਤੀ ਲਾਂਚ ਕੀਤਾ ਬਹੁਤ ਵਧੀਆ ਜਿਹੜੀਆਂ ਸਾਡੀਆਂ ਭੈਣਾਂ ਦੇ ਮੱਥੇ ਦਾ ਸੰਧੂਰ ਜੋ ਪੁੰਝਿਆ ਗਿਆ ਸੀ ਅੰਤਗਵਾਦੀਆਂ ਵੱਲੋਂ ਉਹਦਾ ਜਵਾਬ ਦਿੱਤਾ ਗਿਆ ਬਹੁਤ ਵਧੀਆ ਸ਼ਲਾਘਾਯੋਗ ਕਦਮ ਜਿਹੜਾ ਹੈਗਾ ਸਾਡੀ ਸਰਕਾਰ ਵੱਲੋਂ ਹੈ